ਆ ਗੇਅਰ ਆ ਵਾਲਾ ਆ ਗਿਆ ਜੀ, ਲੋ ਹਾਈ ਮੀਡੀਅਮ, C R P T O ਪੰਜ ਸੌ ਚਾਲੀ ਆ, ਹੈਂਡ ਬ੍ਰੇਕ ਆ, P T O ਪੰਜ ਸੌ ਚਾਲੀ ਔਰ ਪੰਜ ਸੌ ਚਾਲੀ ਸਟੈਂਡਰਡ ਨੋਬਸ। ਆ ਗੇਅਰ ਆ ਦੇਖ ਲਓ, ਰਿਵਰਸ ਟੂ ਹਾਈ ਵਨ, ਆਹ ਸਸਪੈਂਡਲ ਪੈਡਲ ਆ, ਸਾਰਾ ਸੰਦ ਭਾਂਡਾ ਤੇ ਆ ਰੰਗ ਦਾ ਫਰਕ ਆ। platform ਦੇਖੋ ਕਿੰਨਾ ਖੁੱਲਾ ਚਾਹੇ ਐਵੇਂ। ਲਓ ਜੀ ਸੋਹਣਿਓ, ਆਹ ਗੱਡੀ ਤੋਂ ਇਨਸਪਾਇਰ ਹੋ ਕੇ ਰੰਗ ਬਣਾਇਆ swaraj ਦਾ। ਕੋਈ ਇਹ ਮਹਿੰਦਰਾ ਵਾਲਾ ਰੰਗ ਨਹੀਂ, ਆਹ ਗੱਡੀ ਵਾਲਾ ਬਣਿਆ ਤਣਿਆ ਉਹੀ ਡੱਬਾ ਖੋਲ ਕੇ ਫਿੱਟ ਕਰਿਆ ਪਤੰਦਰਾਂ ਨੇ। ਅੱਗੇ ਦੇਖੋ ਫਿਰ ਜਲਵਾ। ਜਿਹੜਾ ਡੀਐਨਏ ਆ, ਜਿਸ ਜਿਹਦੇ ਕਰਕੇ ਲੋਕ swaraj ਨੂੰ ਪਿਆਰ ਕਰਦੇ ਨੇ, swaraj ਅੱਜ ਵੀ ਉਹੀ ਆ। ਬਹੁਤ ਸਾਰੇ ਲੋਕਾਂ ਦੇ ਮਨਾਂ 'ਚ ਵਹਿਮ ਆ ਵੀ ਇਹ ਤਾਂ ਪ੍ਰੋਡਕਟ ਕਲੱਬ ਕਰਨ ਲੱਗੇ ਨੇ, ਫਲਾਣਾ ਜੀ ਧਮਕਾ, ਇਹ ਮਹਿੰਦਰਾ ਹੋ ਗਿਆ। ਹਾਂਜੀ ਸੋਹਣਿਓ, swaraj ਅੱਠ ਸੌ ਪਚਵੰਜਾ ਨਵਾਂ ਜਿਹੜਾ ਪ੍ਰੋ ਟੈਕ ਆ ਉਹ ਆ ਗਿਆ। ਟੂ ਵੀਲ 'ਚ ਵੀ ਆ, ਫੋਰ ਵੀਲ 'ਚ ਵੀ ਆ। ਪਹਿਲੀ ਗੱਲ ਆ ਸਾਰਿਆਂ ਨੂੰ ਸੀਗਾ ਰੰਗ ਦਾ। ਰੰਗ ਇਹਦਾ ਮਹਿੰਦਰਾ ਨਾਲ ਬਾਈ ਕੋਈ ਸਰੋਕਾਰ ਨਹੀਂ। ਇਹ ਰੰਗ ਪਹਿਲਾਂ ਟਮਾਟਰੀ ਸੀ, ਹੁਣ ਹੋ ਗਿਆ ਇਹ ਟੈਂਗੋ ਕਲਰ। ਜੇ ਤੁਸੀਂ ਧਿਆਨ ਨਾਲ ਦੇਖੋ ਨਾ, ਇਹ ਚੈਰੀ ਆ, ਲਾਈਟ 'ਚ ਇਹ ਚੈਰੀ ਜ਼ਰੂਰ ਲੱਗਦਾ ਸੀ, ਪਰ ਇਹ ਟੈਂਗੋ ਕਲਰ ਆ। ਬਿਲਕੁਲ swaraj ਦਾ ਜਿਹੜਾ ਡੀਐਨਏ ਆ, ਜਿਸ ਜਿਹਦੇ ਕਰਕੇ ਲੋਕ swaraj ਨੂੰ ਪਿਆਰ ਕਰਦੇ ਨੇ, swaraj ਅੱਜ ਵੀ ਉਹੀ ਆ। ਬਹੁਤ ਸਾਰੇ ਲੋਕਾਂ ਦੇ ਮਨਾਂ 'ਚ ਵਹਿਮ ਆ ਵੀ ਇਹ ਤਾਂ ਪ੍ਰੋਡਕਟ ਕਲੱਬ ਕਰਨ ਲੱਗੇ ਨੇ, ਫਲਾਣਾ ਜੀ ਧਮਕਾ, ਇਹ ਮਹਿੰਦਰਾ ਹੋ ਗਿਆ। Nothing like that. Engine differ ਕਰਦਾ ਹੈ, ਟਰਾਂਸਮਿਸ਼ਨ ਡਿਫਰ ਕਰਦਾ ਹੈ, ਗੇਅਰ ਡਿਫਰੈਂਟ ਆ, ਸਾਰਾ ਜੁਗਾੜ ਡਿਫਰੈਂਟ। ਕੋਈ ਟ੍ਰੇਨ ਟਰੂਨ ਆ ਜਿਹੜੀ ਪਿੱਛੇ, ਉਹ ਕੋਈ ਪੰਜ ਸੌ ਪਚਾਸੀ ਯੋ ਜੋ ਵਾਲੀ ਕੁਝ ਨਹੀਂ ਹੈਗੀ। ਨਾ ਗੇਅਰ ਆ, ਨਾ ਡਿਜ਼ਾਈਨ ਆ, ਨਾ ਫੋਰ ਸਟ੍ਰੋਕ ਆ, ਨਾ ਮੂਹਰਲਾ ਹਿੱਸਾ, ਕੁਝ ਨਹੀਂ ਹੈਗਾ। ਆ ਜੂੜਾ ਜਿਹਾ ਜਿਹੜਾ ਇਹ ਕਰਦੇ ਹੁੰਦੇ ਨੇ, ਉਹ ਵੀ ਅਗਲਿਆਂ ਨੇ ਕਰਕੇ ਰੱਖਿਆ ਉਦਾਂ ਦਾ, ਮਤਲਬ ਵੀ ਜਿੱਦਾਂ ਬਾਪੂ ਪੱਗ ਬੰਨ੍ਹਦਾ ਸੀ ਉਦਾਂ ਪੁੱਤ ਵੀ ਬੰਨੇ। ਸਾਰਾ ਸ਼ੀਟ ਮੈਟਲ, ਸਾਰਾ ਆਹ ਕੰਜਰਖਾਨਾ, ਆਹ ਹੈਂਡ ਬ੍ਰੇਕ, ਆਹ ਸਾਰਾ ਜੁਗਾੜ, ਕੋਈ ਲੈਣਾ ਦੇਣਾ ਨਹੀਂ ਇਹਦਾ ਮਹਿੰਦਰਾ ਨਾਲ। ਇਹ ਟੈਂਗੋ ਕਲਰ ਤੇ ਕੰਫਰਟੇਬਲ ਇੰਨਾ ਜੇ ਇਹ ਸੀਟ ਪਿੱਛੇ ਕਰਕੇ ਇਹਦੀ ਸੌਦੀ ਮਾੜੀ ਜੀ, ਤੁਹਾਨੂੰ ਪਤਾ ਸੰਦ ਖੈੜੇ ਹੁੰਦੇ ਨੇ ਇਹਨਾਂ ਦੇ, ਇੱਥੇ ਕਰਕੇ ਪੂਰਾ ਐਨ ਮੈਂ ਕੰਫਰਟੇਬਲੀ ਬਹਿ ਸਕਦਾ। ਸਸਪੈਂਡਡ ਪੈਡਲ ਨੇ, ਰੇਸ ਦੇਖੋ, ਆਹ platform. ਬਾਕੀ ਜਿਹੜੀਆਂ ਡੂੰਘੀਆਂ ਗੱਲਾਂ ਨੇ ਉਹ ਤਾਂ ਪੰਦਰਾਂ ਵੀਹ ਦਿਨ ਲੱਗ ਜਾਣੇ ਆ ਹੌਲੀ ਹੌਲੀ ਲੱਭਣ ਨੂੰ, ਕਿਉਂਕਿ ਆਪਾਂ ਥੱਲੇ ਥੱਲੇ ਪੈ ਕੇ ਨਟ ਨੁੱਟ ਕੱਲੇ ਕੱਲੇ ਲੱਭਣੇ ਹੁੰਦੇ ਆ। ਤੇ ਬਾਕੀ ਮੋਟੀਆਂ ਚੀਜ਼ਾਂ ਆਹ ਨੋਬਸ ਬਦਲਤੀਆਂ, ਆਹ ਗੇਅਰ ਸਕੂਟਰ ਵਾਲਾ ਬਦਲ ਕੇ ਲੋ ਹਾਈ ਮੀਡੀਅਮ ਕਰਤਾ। ਆਹ ਗੇਅਰ ਆਹ ਵਾਲਾ ਆ ਗਿਆ ਜੀ, ਲੋ ਹਾਈ ਮੀਡੀਅਮ, C R P T O ਪੰਜ ਸੌ ਚਾਲੀ ਆ, ਹੈਂਡ ਬ੍ਰੇਕ ਆ, P T O ਪੰਜ ਸੌ ਚਾਲੀ ਔਰ ਪੰਜ ਸੌ ਚਾਲੀ ਸਟੈਂਡਰਡ ਨੋਬਸ।
ਆਹ ਗੇਅਰ ਆਹ ਦੇਖ ਲਓ, ਰਿਵਰਸ ਟੂ ਹਾਈ ਵਨ, ਆਹ ਸਸਪੈਂਡਲ ਪੈਡਲ, ਆਹ ਸਾਰਾ ਸੰਦ ਭਾਂਡਾ ਤੇ ਆਹ ਰੰਗ ਦਾ ਫਰਕ ਆ। platform ਦੇਖੋ ਕਿੰਨਾ ਖੁੱਲਾ, ਚਾਹੇ ਐਵੇਂ ਲੱਤਾਂ ਕਰਕੇ ਬਹਿ ਜਾਓ ਲੈ ਐਨ, ਜੇ ਬੰਦਾ ਰੱਜਿਆ ਰੁੱਜਿਆ ਹੋਵੇ, ਪੂਰਾ ਸੈੱਟ ਹੋ ਗਿਆ, ਆਰਾਮ ਨਾਲ ਬਹਿ ਸਕਦਾ। ਤੇ ਹਾਰਨ ਪਤਾ ਨਹੀਂ ਵੱਜਦਾ ਹੀ ਨਹੀਂ ਹਲੇ, ਸੁੱਚ ਸੱਚ ਕੱਟੀ ਹੋਈ ਆ। ਤੇ ਫੈਂਡਰ ਆਲਮੋਸਟ ਆਲਮੋਸਟ ਸੇਮ ਨੇ। ਸਭ ਤੋਂ ਬੜਾ ਹੇਰਵਾ ਸੀ ਯੰਗਸਟਰ ਦਾ ਸੀਟ ਦਾ। ਸੀਟ ਤੇ ਸਿਸਟਮ ਸੈੱਟ ਨਹੀਂ ਸੀ ਆਉਂਦਾ, ਢੋ ਬਹੁਤ ਪਤਲੀ ਸੀ। ਆ ਵੀ ਚੌੜੀ ਹੋ ਗਈ, ਢੋ ਵੀ ਚੌੜੀ ਹੋ ਗਈ। ਤੇ ਟਾਇਰ ਸਾਈਜ਼ ਉਹੀ ਸੋਲਾਂ ਨੌ ਅਠਾਈ, ਰਿਮ ਉਹ ਬੋਸਟੋਕ ਸੇਮ ਹੀ ਆ ਕਹਿੰਦੇ, ਮੂਹਰਲਾ ਐਕਸਲ ਸੇਮ ਆ। ਰੰਗ ਜਾਣੀ ਭਾਈ ਇਹ ਟੈਂਗੋ ਆ। ਤੇ ਅੱਗਿਓਂ ਜੇ ਦੇਖੀਏ ਆਲਮੋਸਟ ਆਲਮੋਸਟ ਸੇਮ ਹੀ ਆ। ਆਹ ਲੋਗੋ ਬਦਲਤਾ, ਆਹ ਲੋਗੋ ਬਦਲਤਾ, ਪ੍ਰੋ ਟੈਕ ਕਰਤਾ, ਆਹ ਸਾਰੀ ਬੈਜਿੰਗ ਬਦਲਤੀ। ਆ ਪੰਦਰਾਂ ਸਪੀਡ ਪਹਿਲਾਂ ਵੀ ਆਉਂਦਾ ਸੀ। ਤੇ ਆ ਜਿਹੜਾ ਬੈਟਰੀ ਬਾਕਸ ਤੇ ਸੰਦ ਆਉਂਦਾ, ਇਹ ਬਦਲਤਾ। ਤੇ ਇੰਜਨ ਬਲੌਕ ਬਲੂਕ ਸਾਰਾ ਸੇਮ ਆ। ਕ੍ਰੈਂਕ ਕੇਸ ਮਾਰਾ ਲੰਬਾ ਮਾੜਾ ਜਿਹਾ, ਕ੍ਰੈਂਕ ਕੇਸ ਵੀ ਲੰਬਾ। ਫੀਤਾ ਲੈ ਕੇ ਕੱਲ ਨੂੰ ਮਿਲ ਲਾਂਗੇ।
ਚੜਨ ਨੂੰ ਨਾ ਆਪਾਂ ਇਹ ਦਿੱਤਾ, ਦੇਖੋ ਬੰਦਾ ਚੜ ਚੜੇਗਾ ਨਾ ਤੇ ਹੱਥ ਫੜ ਕੇ ਚੜ।
ਆ ਚੜਨ ਨੂੰ ਕਹਿੰਦੇ ਪਾਈਆਂ ਹੱਥ ਪਾ ਕੇ ਦਿੱਤਾ। ਹਲੇ ਇਹ ਕੋਈ ਬੀ ਸੀਆਰਡੀਆਈ ਨਹੀਂ ਆ ਰਿਹਾ, ਇਹ ਸਿੰਪਲ ਡੀਆਈ 'ਚ ਆ। ਜਦੋਂ ਸੀਆਰਡੀਆਈ ਆਊਗਾ ਉਦੋਂ ਦੇਖਾਂਗੇ, ਜਿਹੜਾ ਮਰਜ਼ੀ ਲੈ ਸਕਦਾ। ਆਹ ਸੰਦ ਬਾਹਲਾ ਵਧੀਆ ਲਾਤਾ ਡਿਫਰੈਂਸ਼ੀਅਲ, ਇਹ ਦੱਬ ਕੇ ਹੁਣ ਆਪਾਂ ਟੋਚਨ ਟੂਚਨ ਪਾ ਲਿਆ ਕਰਾਂਗੇ। ਰੇਸ ਬਾਹਲੀ ਘੈਂਟ ਆ। ਤੇ ਸਾਰੇ ਆਹ ਪਿੱਛੇ ਸੰਦ ਦੇਖ ਲਓ। ਆ ਜਿਹੜਾ ਬਹੁਤ ਲੋਕਾਂ ਨੂੰ ਸੀ ਇਹ ਜੀ ਪੰਜ ਸੌ ਪਚਾਸੀ ਯੂਵੋ ਵਾਲਾ ਕਰਤਾ, ਫਲਾਣਾ ਕਰਤਾ, ਕੋਈ ਮੈਨੂੰ ਤਾਂ ਯੂਵੋ ਵਾਲਾ ਇਹ ਲੱਗਦਾ ਨਹੀਂ। ਸਵਰਾਜ ਅਲੱਗ ਪ੍ਰੋਡਕਟ ਆ, ਇਹਨੇ ਅਲੱਗ ਰਹਿਣਾ। ਤੇ ਇਹਦੇ ਆ ਜਿਹੜੀਆਂ ਟਰੰਪੇਟਸ ਨੇ, ਉਹਨਾਂ ਦੀ ਬਹੁਤ ਹੁੰਦੀ ਸੀ ਵੀ ਟਰੰਪੇਟ ਪਤਲੀਆਂ ਨੇ, ਟਰੰਪੇਟ ਬਹੁਤ ਹੈਵੀ ਕਰਤੀਆਂ। ਟਰੰਪੇਟ ਵਾਲਾ ਜਿਹੜਾ ਤੁਹਾਡੀ ਕੰਪਲੇਂਟ ਸੀ ਉਹ ਦੁੱਖੇ ਚੱਕਤਾ। ਲਿਫਟ ਦੀ ਕੈਪੈਸਿਟੀ ਪੱਚੀ ਸੌ ਕੇਜੀ ਤੇ ਬੱਤੀ ਐਲਪੀਐਮ ਦਾ ਪੰਪ ਤੇ ਸਾਰਾ ਮਤਲਬ ਕਿ ਸੁਧਾਰਤਾ। ਇਨ ਫਿਊਚਰ ਪੰਜ ਸੱਤ ਸਾਲਾਂ 'ਚ ਹੁਣ ਇਹਦੇ ਮੁਕਾਬਲੇ ਦਾ ਕੋਈ ਟਰੈਕਟਰ ਨਹੀਂ ਹੈਗਾ। ਇੰਜਨ ਵਾਈਜ਼, ਗੇਅਰ ਵਾਈਜ਼ ਤਾਂ ਇਹ ਵਧੀਆ ਹੈਗਾ ਹੀ ਸੀ। ਹੁਣ ਮੰਨ ਲਾ ਮੇਨ ਕੰਪਨੀ ਦਾ ਧਿਆਨ ਕੰਫਰਟ ਤੇ ਆ। ਅਗਲੀ ਸਭ ਤੋਂ ਵੱਡੀ ਗੱਲ ਐਡ ਆਨ ਕਰ ਦਈਏ, ਜਿਹੜੇ ਕਹਿੰਦੇ ਹੁੰਦੇ ਸੀ ਰੰਗ ਦੇ ਖਲੇਪੜ ਰਹਿੰਦੇ ਨੇ, ਸਭ ਤੋਂ ਵੱਡਾ ਕੰਮ ਰੰਗ ਤੇ ਹੀ ਕੀਤਾ ਗਿਆ। ਆ ਜਿਹੜੀਆਂ ਚੀਜ਼ਾਂ ਹੁੰਦੀਆਂ ਸੀ, ਹੁਣ ਇਹਦਾ ਕਿਤੋਂ ਕੋਈ ਰੰਗ ਨਹੀਂ ਲਹਿਣ ਵਾਲਾ, ਕਿਤੋਂ ਕੋਈ ਵੈਲਡਿੰਗ ਨਹੀਂ ਮਾੜੀ। ਜਿਹੜੀ ਮੰਨ ਕੇ ਚੱਲੋ ਖੂਬਸੂਰਤੀ ਸੀ, ਉਹਦੇ ਤੇ ਬਹੁਤ ਕੰਪਨੀ ਨੇ ਜ਼ੋਰ ਲਾਇਆ, ਸਾਰਾ ਕੁਝ ਇੰਪਰੂਵ ਕਰਤਾ। ਚਾਹੇ ਉਹ ਸ਼ੀਟ ਮੈਟਲ ਦਾ ਰੰਗ ਆ, ਚਾਹੇ ਉਹ ਫੈਂਡਰਾਂ ਦਾ, ਚਾਹੇ ਉਹ ਚੱਕਿਆਂ ਦਾ, ਚਾਹੇ ਉਹ ਕਿਵੇਂ ਆ। ਆਹ ਬਾਹਲਾ ਵਧੀਆ ਜੁਗਾੜ ਆ ਇਹ। ਮੇਰਾ ਖਿਆਲ ਆ ਨੌ ਸੌ ਉਣਹੱਤਰ ਤਰੇਹਠ ਨਾਲੋਂ ਜਾਂ ਜਿਹੜੇ ਇਹਦੇ ਸੈਗਮੈਂਟ ਦੇ ਹੋਰ ਟਰੈਕਟਰ ਆਉਂਦੇ ਨੇ, ਪੰਜਾਹ ਐਚ ਪੀ ਬਵੰਜਾ ਸੌ ਦਸ ਹੈ, ਛੱਤੀ ਤੀਹ ਆ, ਪੰਜਾਹ ਐਚ ਪੀ ਦੇ ਵਿੱਚ ਹੁਣ ਇਹਦੇ ਨਾਲ ਦਾ ਕੋਈ ਸੰਦ ਨਹੀਂ ਰਿਹਾ।
ਪੂਰਾ ਕੈਮੋ ਕੈਮ ਟਰੈਕਟਰ ਆ। ਤੇ ਫਿਊਲ ਟੈਂਕ ਸੱਚ ਭਾਈ ਸੱਤਰ ਲੀਟਰ ਦਾ ਕਰਤਾ, ਫਿਊਲ ਟੈਂਕ ਦੀ ਕੈਪੈਸਿਟੀ ਵਧਾਤੀ। ਤੇ ਹੈ ਜੀ, ਆਹ ਸਮਾਰਟ ਕਨੈਕਟ ਵੀ ਲਾਤਾ ਸੱਚ, ਜਿਹੜਾ ਆਪਾਂ ਅੱਗੇ ਇੱਕ ਵਾਰ ਉਣਹੱਤਰ ਦੇ ਆਇਆ ਸੀ, ਬਾਅਦ ਚ ਤਾਂ ਹੁਣ ਬੰਦ ਵੀ ਹੋ ਗਿਆ ਸੀ।
ਉਹ ਵੀ ਪਾਇਆ ਸਮਾਰਟ।
ਜਿਹੜਾ ਆਪਾਂ ਐਕਸਟਰਾ ਮੰਨ ਲਓ ਇੰਸਟਾਲ ਕਰਾਉਂਦੇ ਹੁੰਦੇ ਆ, ਉਹ ਤੁਹਾਨੂੰ ਇਨਬਿਲਡ ਆਊਗਾ ਹੁਣ। ਤੇ ਬਾਕੀ ਟਰੈਕਟਰ ਇਹਦਾ ਜੀ, ਇਹਦਾ ਰੰਗ ਦਾ ਵੀ ਫਰਕ ਆ ਥੋੜਾ ਜਿਹਾ, ਆਹ ਰੰਗ ਸੇਮ ਆ ਜੀ।
ਸੇਮ।
ਆਹ ਹੈ ਜੀ ਟੈਂਗੋ, ਦੇਖ ਸਕਦੇ ਹੋ ਪੂਰਾ ਸੁਨੱਖਾ ਟਰੈਕਟਰ ਆ ਐਨ ਪੂਰਾ। ਤੇ ਇੱਕ ਗੱਲ ਪੱਕੀ ਆ ਵੀ ਹੁਣ ਪੰਜ ਸੱਤ ਸਾਲ, ਚਲੋ ਕੱਲ ਤਾਂ ਕਿਸੇ ਨੇ ਦੇਖਿਆ ਨਹੀਂ, ਜਾਂ ਮੈਂ ਨਾ ਮੈਂ ਕੋਈ ਜੋਤਸ਼ੀ ਆ, ਨਾ ਮੈਂ ਕੋਈ ਪ੍ਰੈਡਿਕਸ਼ਨ ਕਰਦਾ, ਪਰ ਪੰਜ ਸੱਤ ਸਾਲ ਸਵਰਾਜ ਦਾ ਸਤਾਰਾ ਇੰਨਾ ਸਿੱਧਾ, ਜਾਂ ਕਹਿ ਲਓ ਵੀ ਐਫਰਟ ਇੰਨੀ ਕਰ ਰਿਹਾ ਸਵਰਾਜ, ਪੰਜ ਸੱਤ ਸਾਲ ਨਹੀਂ ਇਹ ਘੋੜੀ ਨੂੰ ਘਾਹ ਖਾਣ ਦਿੰਦਾ। ਆਉਣ ਵਾਲੇ ਪੈਂਤੀ ਤੱਕ ਮੈਨੂੰ ਲੱਗਦਾ ਵੀ ਇਹਦੀ ਜਿਹੜੀ ਗਰੋਥ ਆ ਸਵਰਾਜ ਦੀ ਉੱਪਰ ਉੱਪਰ ਜਾਣੀ ਆ। ਮੈਨੂੰ ਲੱਗਦਾ ਜਿਵੇਂ ਆਪਾਂ ਪਹਿਲਾਂ ਇੱਕ ਵੀਡੀਓ ਵੀ ਪਾਈ ਸੀ ਕਿ ਆਉਣ ਵਾਲੇ ਪੰਜ ਸੱਤ ਸਾਲਾਂ 'ਚ ਇਹ ਨੰਬਰ ਇੱਕ ਬ੍ਰਾਂਡ ਬਣ ਜਾਊਗਾ ਤੇ ਗੋਲੀ ਵਾਂਗ ਜਾਂਦਾ। ਇਹ ਦੋਏ ਸਕੇ ਭਰਾਵਾਂ ਦਾ ਹੀ ਮੁਕਾਬਲਾ ਮਹਿੰਦਰਾ ਤੇ ਸਵਰਾਜ ਦਾ। ਇਹ ਆਲਮੋਸਟ ਆਲਮੋਸਟ ਪੰਜਾਹ ਪੈਸੇ ਦਾ ਸ਼ੇਅਰ ਲਈ ਖੜੇ ਨੇ ਇੰਡੀਆ 'ਚ। ਬਾਕੀ ਜਿਹੜੇ ਬਲੈਤੀ ਸੰਦ ਨੇ, ਚਾਹੇ ਉਹ ਕੰਬਾਈਨ ਆ, ਚਾਹੇ ਉਹ ਟਰੈਕਟਰ ਨੇ, ਚਾਹੇ ਉਹ ਕੋਈ ਹੋਰ ਚੀਜ਼ਾਂ ਨੇ, ਇੰਡੀਆ 'ਚ ਪੈਰ ਨਹੀਂ ਉਹ ਲਾ ਸਕਦੀਆਂ। ਉਹਦਾ ਕਾਰਨ ਮੈਂ ਤੁਹਾਨੂੰ ਬਹੁਤ ਵਾਰੀ ਦੱਸਿਆ, ਇੱਥੇ ਜਿਹੜੇ ਡੋਮੈਸਟਿਕ ਪ੍ਰੋਡਕਟ ਹੀ ਚੱਲਣਗੇ। ਅਗਲੀ ਇੱਕ ਗੱਲ ਮੈਂ ਐਡ ਆਨ ਕਰੂੰਗਾ, ਜਿਹੜੀ ਮੰਨ ਕੇ ਚੱਲੋ ਸਵਰਾਜ ਦਾ ਇੱਕ ਕੀ ਆ, ਸਿੰਪਲੀ ਸਿੰਪਲ ਚੀਜ਼ ਰੱਖਣਾ, ਰਿਲਾਇਬਿਲਟੀ, ਸਿੰਪਲੀਸਿਟੀ ਤੇ ਪਾਵਰ। ਪਾਵਰ ਤਾਂ ਇਹ ਚ ਹੈਗੀ ਉਹ ਹੈਗੀ ਸੀ, ਰਿਲਾਇਬਲ ਇਹ ਹੈਗਾ ਹੀ ਹੈਗਾ ਸੀ। ਪਰ ਤੁਸੀਂ ਇੱਕ ਗੱਲ ਸੋਚੋ ਵੀ ਜਿਹੜੀਆਂ ਚੀਜ਼ਾਂ ਇਹ ਚ ਐਡ ਆਨ ਹੋਈਆਂ ਨੇ, ਇਹ ਮਤ ਖਿਆਲ ਕਰਿਓ ਕਿ ਦੂਜੇ ਬ੍ਰਾਂਡਾਂ ਵਾਂਗੂ ਇਹਦਾ ਕੋਈ ਟੁੱਟਣ ਭੱਜਣ ਵਾਲਾ। ਆ ਜਿਹੜਾ ਜੁਗਾੜ ਆ, ਇਹ ਜਿੰਨਾ ਚਿਰ ਟਰੈਕਟਰ ਸਕ੍ਰੈਪ ਹੋਊਗਾ ਨਾਲ ਹੀ ਰਹੂਗਾ। ਇਹ ਨਹੀਂ ਵੀ ਇੱਥੇ ਕੋਈ ਕੰਨ ਜੇ ਲਾਤੇ ਬਾਅਦ ਚੋਂ ਸੱਤ ਅੱਠ ਹਜ਼ਾਰ ਦੇ ਵੇਚੀ ਗਏ ਨਾ। ਸਵਰਾਜ ਦਾ ਹਮੇਸ਼ਾ ਧਿਆਨ ਰਹਿੰਦਾ ਕਿ ਮੇਰੇ ਆਫਟਰ ਸੇਲ ਮੇਰੇ ਪ੍ਰੋਡਕਟ ਤੇ ਫਾਰਮਰ ਨੂੰ ਕੋਈ ਰੁਪਈਆ ਨਾ ਲਾਉਣਾ ਪਵੇ, ਨਾ ਇਹਦੀਆਂ ਅਲਾਈ ਟੇਲ ਜਾਣ, ਨਾ ਆ ਜਾਵੇ, ਨਾ ਇਹਦੀਆਂ ਲਿੰਕਾਂ ਜਾਣ। ਇਹਨੂੰ ਇਹ ਖਾਸ ਖਿਆਲ ਰੱਖ ਕੇ ਬਣਾਇਆ ਜਾਂਦਾ ਵੀ ਜਿਹੜਾ ਮੇਰਾ ਪ੍ਰੋਡਕਟ ਆ ਉਹਦੀ ਵੀਅਰ ਐਂਡ ਟੀਅਰ ਹੋਵੇ ਜਿੰਨੀ ਕੁ ਜੈਨੂਅਨ ਹੋਣੀ ਆ, ਪਰ ਉਹਦੇ ਤੇ ਜਿਹੜਾ ਮਹਿੰਗਾ ਸਮਾਨ ਆ, ਜਿਵੇਂ ਕੰਪਨੀਆਂ ਲਾ ਦਿੰਦੀਆਂ ਨੇ ਐਗਜ਼ੌਸਟ ਵਾਲਾ ਜੀ ਆਹ ਧੁੰਦਲਾ ਜਾ, ਇਹ ਜੀ ਸੱਤ ਹਜ਼ਾਰ ਦਾ, ਆਹ ਜੀ ਅੱਠ ਹਜ਼ਾਰ ਦਾ। ਇੱਕ ਕੰਪਨੀ ਮੈਂ ਨਾਂ ਨਹੀਂ ਲੈਣਾ, ਉਹ ਆ ਮੈਂ ਲਾਏ ਇੱਕ ਪੁਰਾਣੇ ਟਰੈਕਟਰ ਤੇ ਪੈਂਹਠ ਸੌ ਰੁਪਈਏ ਦੇ। ਇਹਦੇ ਇਦਾਂ ਦਾ ਕੋਈ ਸੰਦ ਨਹੀਂ, ਸਿੰਪਲ ਆ, ਰਿਲਾਇਬਲ ਆ। ਤੇ ਓਹੋ, ਟੈਂਕ ਵੀ ਫਾਈਬਰ ਦਾ, ਟੈਂਕ ਭਾਈ ਫਾਈਬਰ ਦਾ ਲਾਤਾ, ਬਹੁਤ ਵਧੀਆ ਚੀਜ਼ ਕਰੀ ਆ। ਫਾਈਬਰ ਦੇ ਟੈਂਕ ਦਾ ਇਹੀ ਹੁੰਦਾ ਕਿ ਇਹ ਜਿਹੜਾ ਮੈਟਲ ਆ ਉਹ ਇੱਕਦਮ ਠੰਡਾ ਜਾਂ ਤੇ ਗਰਮ ਹੋ ਜਾਂਦਾ, ਉਹਦੇ ਚ ਅੰਦਰ ਜਿਹੜਾ ਪਾਣੀ ਜਿਹਾ ਬਣੀ ਜਾਂਦਾ। ਜਿਹੜਾ ਫਾਈਬਰ ਆ ਹੌਲੀ ਹੌਲੀ ਗਰਮ ਹੁੰਦਾ, ਹੌਲੀ ਹੌਲੀ ਠੰਡਾ ਹੁੰਦਾ। ਇਹਦੇ ਜਿਹੜੀ ਪਾਣੀ ਬਣਨ ਦੀ ਸਮੱਸਿਆ ਉਹ ਹੁਣ ਨਾ ਦੇ ਬਰਾਬਰ ਹੀ ਹੋ ਜਾਣੀ ਆ। ਟੈਂਕ ਫਾਈਬਰ ਦਾ ਕਰਤਾ ਇਹਨਾਂ ਨੇ ਬਿਲਕੁਲ। ਤੇ ਬਾਕੀ ਚੀਜ਼ਾਂ ਨੇ ਹੌਲੀ ਹੌਲੀ ਆਪਾਂ ਮਿਹਨਤ ਕਰੀ ਜਾਵਾਂਗੇ, ਲੱਭੀ ਜਾਵਾਂਗੇ। ਥੱਲਿਓਂ ਡ੍ਰੌਪ ਬਾਕਸ ਤਾਂ ਉਦਾਂ ਦਾ ਹੀ ਲੱਗਦਾ, ਸੀਲ ਟਾਈ ਸ਼ਾਫਟ, ਸ਼ਾਫਟ ਸਾਰੀ ਸੀਲ ਆ। ਆ ਬੈਰਿੰਗ ਵੀ ਚੇਂਜ ਕਰਿਆ ਜੀ, ਇਹ ਬੈਰਿੰਗ ਵੀ ਚੇਂਜ ਕਰਤਾ ਕਿਉਂਕਿ ਇਹਦੀ ਗੁਰ ਗੁਰ ਦੀ ਆਵਾਜ਼ ਬਹੁਤ ਛੇਤੀ ਆਉਣ ਲੱਗ ਜਾਂਦੀ ਸੀ। ਇਹ ਸੋਲਾਂ ਦੇ ਟਾਇਰਾਂ ਵਾਲਾ ਟਰੈਕਟਰ ਆ। ਤੇ ਅਗਲਾ ਜਿਹੜਾ ਢਾਂਚਾ ਉਹ ਸਾਰਾ ਤੁਸੀਂ ਦੇਖ ਰਹੇ ਹੋ। ਮਤਲਬ ਇੱਕ ਗੱਲ ਹੈ, ਹਾਂਜੀ, ਪੰਜ ਸੌ ਘੰਟੇ ਦਾ ਸੱਚ ਇੰਟਰ ਉਹ ਆ ਸਰਵਿਸ ਇੰਟਰਵਲ। ਪਹਿਲਾਂ ਜਿਹੜਾ ਕਿ ਢਾਈ ਸੌ ਆ, ਢਾਈ ਸੌ ਤੋਂ ਸਿੱਧਾ ਹੀ ਜਾ ਕੇ ਡਬਲ ਮਾਰਿਆ। ਹੁਣ ਤੁਸੀਂ ਤੇਲ ਇਹਦਾ ਪੰਜ ਸੌ ਘੰਟੇ ਤੇ ਜਾ ਕੇ ਬਦਲਾਉਣਾ। ਤੇ ਬਾਕੀ ਹੌਲੀ ਹੌਲੀ ਸਾਰੀਆਂ ਚੀਜ਼ਾਂ ਐਡ ਆਨ ਕਰਦੇ ਰਹਾਂਗੇ। ਹੈ ਜੀ,
ਪਾਵਰ ਸਟੀਅਰਿੰਗ ਬੈਲੈਂਸ ਹੈ, ਜਿਹੜੀ ਪਾਵਰ ਸਟੀਅਰਿੰਗ ਹੈ ਬੈਲੈਂਸ ਹੈ।
ਅੱਛਾ, ਡਬਲ ਜਿਹਨੂੰ ਕਹਿੰਦੇ ਨੇ। ਆਹ ਭਾਈ ਪਾਵਰ ਸਟੀਅਰਿੰਗ ਬੈਲੈਂਸ ਵਾਲਾ ਆਹ ਜਗਾੜ। ਇਹ ਰੋਡ ਡਬਲ ਐਕਟਿੰਗ ਆ, ਡਬਲ ਵਾਲੀ ਰੋਡ ਆ ਜੀ, ਉਧਰ ਉਧਰ ਦੋਨੇ ਪਾਸੇ ਕੰਮ ਕਰਦੀ ਆਹ। ਟੂ ਵੀਲ ਦਾ ਦੇਖੋ, ਜਿਵੇਂ ਪਹਿਲਾਂ ਵਾਲੀ ਚੀਜ਼ ਯਾਦ ਰੱਖੀ ਆ ਰਸ਼ੀਆ ਨਾਲ ਹੀ। ਆ ਦੇਖੋ ਕਿਹੋ ਜਿਹਾ ਸੰਦ ਲਾਇਆ ਵਾ ਟੂ ਵੀਲ ਟਰੈਕਟਰ। ਬਾਕੀ ਤਾਂ ਕੋਈ ਬਹੁਤਾ ਫਰਕ ਨਹੀਂ, ਬਸ ਉਹਦੇ ਅੱਗੇ ਹਿੱਸਾ ਆ ਜਾਂਦਾ, ਸ਼ਾਫਟ ਆ ਜਾਂਦੀ ਆ, ਗੇਅਰ ਗੂਰ ਸਾਰਾ ਕੁਝ ਸੇਮ ਆ। ਸੈਲਫ ਤਾਂ ਬਈ ਦੱਸਤਾ ਜੀ, ਸੈਲਫ ਇਹ ਗੇਅਰ ਵਾਲੀ ਲਾਤੀ ਹੈ ਨਾ, ਤਰਤਰੇਟ ਵਾਲੀ ਸੈਲਫ ਦੀ ਕਾਫੀ ਕੰਪਲੇਂਟ ਹੁੰਦੀ ਸੀ ਅੱਠ ਸੌ ਪਚਵੰਜਾ ਦੀ, ਉਹ ਬਿਲਕੁਲ ਦੁੱਖ ਚੱਕਤਾ। ਦੇਖੋ ਸੈਲਫ ਚੇਂਜ ਕਰਤਾ। ਸੈਲਫ ਦੀ ਦਿੱਕਤ ਵੀ ਬਹੁਤ ਸੀ ਸਵਰਾਜ ਨੂੰ। ਜਿੰਨੀਆਂ ਕੁ ਚੀਜ਼ਾਂ ਨੇ ਆਲਮੋਸਟ ਆਲਮੋਸਟ ਸਾਰੇ ਦੁੱਖ ਦੂਰ ਕਰਤੇ, ਸੋਹਣਾ ਵੀ ਬਣਾਤਾ, ਪਰ ਸੋਹਣੇ ਦੇ ਨਾਲ ਨਾਲ ਰਿਲਾਇਬਲ ਆ, ਕੋਈ ਵੀਅਰ ਐਂਡ ਟੀਅਰ ਨਹੀਂ। ਦੂਜੇ ਟਰੈਕਟਰਾਂ ਵਾਂਗ ਇਹ ਨਹੀਂ, ਇਹਦੇ ਹੀ ਭਾਈ ਚਾਚੇ ਤਾਏ ਦੇ ਮੁੰਡੇ ਨੇ ਸਕਿਆਂ ਚੋਂ ਹੀ। ਸਮਾਨ ਬਹੁਤ ਮਹਿੰਗਾ, ਜਿਹੜੀ ਐਕਸੈਸਰੀ ਜੀ ਲਾਉਂਦੇ ਨੇ, ਕੰਨ ਕੁੰਨ ਜੇ, ਇਹਦਾ ਸਾਰਾ ਉਦਾਂ ਦਾ ਹੀ ਆ। ਠੀਕ ਆ ਜੀ, ਮੇਰਾ ਖਿਆਲ ਹੈ ਬਹੁਤ ਆ, ਫਿਰ ਕੱਲ ਨੂੰ ਦੇਖਾਂਗੇ ਝੱਟ ਹੁਣ। Thank you.